ਅਕਾਲੀ ਦਲ ਜਿੰਦਾਬਾਦ! ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ!
ਕਹਿਣਾ ਚਾਹੋਗੇ ਕੀ ਕੀ ਮੁੱਦੇ ਜਿਹੜੇ?
ਬਾਈ ਜੀ, ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਸਾਨੂੰ ਸਾਡੇ ਮੁਹੱਲਾ ਨਿਵਾਸੀਆਂ ਵੱਲੋਂ, ਵਾਰਡ ਨਿਵਾਸੀਆਂ ਵੱਲੋਂ, ਅਤੇ ਜਿਹੜੇ ਵੀ ਮੇਨ ਮੁੱਦੇ ਆ, ਅਸੀਂ ਉਹਨਾਂ ਦੇ ਆਧਾਰ 'ਤੇ ਹੀ ਵੋਟ ਮੰਗ ਰਹੇ ਹਾਂ। ਜਾਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਕੀਤੇ ਸੀ 10 ਸਾਲ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਉਹਨਾਂ ਦੇ ਆਧਾਰ 'ਤੇ ਹੀ ਵੋਟ ਮੰਗੀ ਜਾ ਰਹੀ ਹੈ।
ਕਿਹੜੀ ਕਿਹੜੀ ਸਮੱਸਿਆਵਾਂ ਤੁਹਾਨੂੰ ਲੋਕਾਂ ਨੂੰ ਮਿਲ ਰਿਹਾ?
ਸਮੱਸਿਆ ਵੀਰੇ ਸਭ ਤੋਂ ਜ਼ਿਆਦਾ ਤਾਂ ਤੁਸੀਂ ਆਏ ਹੀ ਹੋ, ਤੁਸੀਂ ਖੁਦ ਦੇਖਿਆ, ਸਟਰੀਟ ਲਾਈਟਾਂ ਦੀ ਹੈ। ਆਪਾਂ ਹੁਣ ਵੀ ਆ ਖੜ੍ਹ ਕੇ ਇੱਥੇ ਚਾਨਣਾ ਹੈਗਾ ਤਾਂ ਕਰ ਰਹੇ ਹਾਂ, ਨਹੀਂ ਤਾਂ 10 ਮਿੰਟ ਤੋਂ ਦੇਖ ਹੀ ਰਹੇ ਸੀ ਆਪਾਂ, ਕਿਤੇ ਚਾਨਣਾ ਮਿਲਦਾ ਹੀ ਨਹੀਂ ਪਿਆ ਸੀ। ਜੇ ਕਿਤੇ ਜਗਦੀ ਵੀ ਆ ਤਾਂ ਬਹੁਤ ਘੱਟ ਲਾਈਟ ਹੈ। ਅਤੇ ਮੇਨ ਮੁੱਦੇ ਜਿਹੜਾ ਇਹਦੇ ਬਾਅਦ ਮਾਰੋ ਤੁਸੀਂ ਕੈਮਰਾ ਮਾਰੋ, ਆ ਦੇਖੋ ਤਾਰਾਂ ਦਾ ਜਾਲ, ਅਤੇ ਸੀਵਰੇਜ ਦੀ ਸਭ ਤੋਂ ਵੱਡੀ ਪ੍ਰੋਬਲਮ ਹੈ, ਬਰਸਾਤੀ ਪਾਣੀ ਦੀ ਪ੍ਰੋਬਲਮ ਹੈ।
ਨਹੀਂ, ਪਹਿਲਾਂ ਕੌਂਸਲਰ ਇਹਨਾਂ ਨੂੰ ਕੰਮ, ਉਹਨਾਂ ਨੇ ਕੰਮ ਕੀਤੇ ਨਹੀਂ ਕੋਈ ਉਹਨਾਂ ਨੇ?
ਬਾਈ ਜੀ, ਜੇ ਕੰਮ ਕੀਤੇ ਹੁੰਦੇ ਉਹਨਾਂ ਨੇ ਤਾਂ ਅਸੀਂ ਖੁਦ ਕਹਿੰਦੇ ਕਿ ਹਾਂ, ਕੰਮ ਕੀਤੇ ਆ ਉਹਨਾਂ ਨੇ।
ਹੁਣ ਲੋਕਾਂ ਨੂੰ ਜਾਣਿਆ, ਲੋਕ ਕੀ ਕਹਿ ਰਹੇ ਤੁਹਾਨੂੰ? ਆਪਣੀ ਸਮੱਸਿਆ ਦੱਸ ਰਹੇ ਨੇ।
ਲੋਕ ਦੇਖੋ, ਸਭ ਤੋਂ ਵੱਡਾ ਮਸਲਾ ਤਾਂ ਸੀਵਰੇਜ ਦਾ, ਜਿਹੜੀ ਪ੍ਰੋਬਲਮ ਸਭ ਤੋਂ ਪਹਿਲਾਂ ਹੱਲ ਕਰਾਉਣ ਵਾਲੀ ਹੈ।
ਠੀਕ ਹੈ। ਠੀਕ ਹੈ ਜੀ।
ਬਾਕੀ ਤਾਰਾਂ ਦਾ ਹੋ ਗਿਆ ਮਸਲਾ, ਸਟਰੀਟ ਲਾਈਟਾਂ ਦਾ ਹੋ ਗਿਆ, ਬਰਸਾਤੀ ਪਾਣੀ ਦਾ ਹੋ ਗਿਆ, ਅਤੇ ਜਿਹੜਾ ਪੀਣ ਵਾਲਾ ਪਾਣੀ ਕਈ ਵਾਰ ਗੰਦਾ ਆਉਂਦਾ, ਉਹ ਮਸਲਾ ਸਭ ਤੋਂ ਪਹਿਲਾਂ ਹੱਲ ਕਰਵਾਉਣਾ ਪਊਗਾ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾ ਕੇ ਜਿਤਾਓ, ਤਾਂ ਜੋ ਜੋ ਸੁਪਨਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ 2007 ਤੋਂ 17 ਤੱਕ Punjab ਲਈ ਪੂਰਾ ਕੀਤਾ, ਜੋ ਚਾਹੁੰਦੇ ਆ ਡਿਵੈਲਪਮੈਂਟ, ਡਿਵੈਲਪਮੈਂਟ ਸਭ ਤੋਂ ਵੱਡਾ ਮੁੱਦਾ ਸੀ ਅਕਾਲੀ ਦਲ ਦਾ, ਅਤੇ ਅੱਜ ਵੀ ਉਹੀ ਮੁੱਦਾ ਕਿ ਜੇ ਅਕਾਲੀ ਦਲ ਨੂੰ ਆਪਾਂ ਵੋਟਾਂ ਪਾਉਂਦੇ ਹਾਂ ਤਾਂ ਕੱਲ੍ਹ ਨੂੰ ਸਭ ਤੋਂ ਵੱਡੀ ਡਿਵੈਲਪਮੈਂਟ ਹੋਊਗੀ Punjab ਦੇ ਵਿੱਚ।
ਪਹਿਲਾਂ ਤਾਂ ਜੀ ਸਾਡੀ ਜਿਹੜੀ ਪਾਈਪਲਾਈਨ ਹੈ, ਉਹਦੇ ਵਿੱਚ ਇੰਡਸਟਰੀ ਦਾ ਗੰਦਾ ਪਾਣੀ ਆਉਂਦਾ।
ਠੀਕ ਹੈ ਜੀ।
ਠੀਕ ਹੈ ਜੀ, ਸੀਵਰੇਜਸ ਬਲੋਕ ਰਹਿੰਦੇ ਆਲ ਦੀ ਟਾਈਮ। ਫਿਰ ਉਸ ਤੋਂ ਬਾਅਦ ਤਾਰਾਂ ਨੇ, ਉਹਦੀ ਪ੍ਰੋਬਲਮ ਬਹੁਤ ਹੈ ਅਤੇ ਕਿਸੇ ਲੈਵਲ 'ਤੇ ਛੋਟੇ ਲੈਵਲ 'ਤੇ ਕ੍ਰਾਈਮ ਵਧਿਆ ਵੀ ਹੋਇਆ, ਚੋਰੀਆਂ ਚੂਰੀਆਂ ਬਹੁਤ ਹੁੰਦੀਆਂ ਨੇ। ਸੋ ਸੀਸੀਟੀਵੀਜ਼ ਅਰੇਂਜ ਕਰਾਵਾਂਗੇ ਜਿਹਨਾਂ ਦਾ ਡਾਇਰੈਕਟ ਕੰਟੈਕਟ ਥਾਣੇ ਵਾਲਿਆਂ ਨਾਲ ਮਤਲਬ ਲਿੰਕਡ ਹੋਊਗਾ। ਤਾਂ ਹਰੇਕ ਮਹੀਨੇ ਅਸੀਂ ਇੱਕ ਮੀਟਿੰਗਸ ਅਰੇਂਜ ਕਰਾਵਾਂਗੇ, ਜਿਹਦੇ ਵਿੱਚ ਪਬਲਿਕ ਮੀਟਿੰਗ ਵੀ ਹੋਏਗੀ ਅਤੇ ਪੁਲਿਸ ਵਾਲਿਆਂ ਦੀ ਵੀ ਨਾਲ ਹੋਏਗੀ, ਕਿਉਂਕਿ ਸਾਨੂੰ ਪਤਾ ਵੀ ਲੱਗਣਾ ਚਾਹੀਦਾ ਨਾ ਸਾਡੇ ਮੁਹੱਲੇ ਵਾਸੀਆਂ ਨੂੰ ਕੀ ਰਿਕੁਆਇਰਮੈਂਟ ਨੇ, ਸਾਡੇ ਵਾਰਡ ਨੂੰ ਕੀ ਕੀ ਇੰਪਰੂਵਮੈਂਟ ਚਾਹੀਦੀ ਹੈ। ਬਾਕੀ ਅਗਰ ਸਾਰੇ ਜਣੇ ਆਪਣੀ ਇਸ ਕੀਮਤੀ ਵੋਟ ਦਾ ਇਸਤੇਮਾਲ ਕਰਕੇ ਮੇਰੇ ਮੰਮਾ ਨੂੰ ਜਿਤਾਉਂਦੇ ਨੇ, ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਂਦੇ ਨੇ, ਤਾਂ ਅਸੀਂ ਪ੍ਰੋਮਿਸ ਤਾਂ ਨਹੀਂ ਕਹਿ ਸਕਦੇ, ਬਟ ਅਸੀਂ ਸੇਵਾ ਦੇ ਵਿੱਚ ਤਾਂ ਪਿਛਲੇ 70 ਸਾਲ ਤੋਂ ਹੀ ਕਰ ਰਹੇ ਹਾਂ ਇਸ ਏਰੀਏ ਦੀ। ਬਟ ਅਸੀਂ ਆਪਣੇ ਬਾਹਰ ਜਾ ਕੇ ਵੀ, ਆਪਣੇ ਮਤਲਬ ਕਿ ਬਜਟ ਤੋਂ ਬਾਹਰ ਜਾ ਕੇ ਵੀ ਜੋ ਜੋ ਸਰਵਿਸਿਜ਼ ਅਸੀਂ ਪ੍ਰੋਵਾਈਡ ਕਰਾਉਣਾ ਚਾਹੁੰਦੇ ਹਾਂ, ਕਰਾਂਗੇ ਅਤੇ ਇਸ ਵਾਰਡ ਨੂੰ ਸਭ ਤੋਂ ਸਪੈਸ਼ਲ ਬਣਵਾ ਕੇ ਦਿਖਾਵਾਂਗੇ।
ਇਹ ਮਹਿਲਾ ਕੈਂਡੀਡੇਟ ਹੈਗੇ ਆ ਤੇ ਮਹਿਲਾਵਾਂ ਦੀ ਮਜ਼ਬੂਤੀ ਵਾਸਤੇ ਕੀ ਕਰੋਗੇ ਉਹਨਾਂ ਦੇ ਥਾਂ ਹਿੰਮਤ?
ਦੇਖੋ ਜੀ, ਵੂਮਨ ਐਮਪਾਵਰਮੈਂਟ ਅੱਜ ਕੱਲ੍ਹ ਇੱਕ ਬੜਾ ਵੱਡਾ ਮੁੱਦਾ ਹੈ ਅਤੇ ਅਗਰ ਅਸੀਂ ਆਪਣੇ ਜਿਹੜੀਆਂ ਲੇਡੀਜ਼ ਨੇ, ਉਹ ਫਰੀਲੀ ਆ ਕੇ ਗੱਲ ਕਰ ਸਕਦੀਆਂ ਨੇ, ਜਦੋਂ ਮਰਜ਼ੀ ਆਉਣ, ਅਸੀਂ 24/7 ਅਵੇਲੇਬਲ ਹਾਂ। ਸਾਨੂੰ ਦੱਸ ਸਕਦੀਆਂ ਨੇ ਕੀ ਕੀ ਉਹਨਾਂ ਨੂੰ ਘਰ 'ਚ ਪ੍ਰੋਬਲਮ ਆ ਰਹੀ ਹੈ।
ਬਹੁਤ ਚੀਜ਼ਾਂ ਨੇ, ਡੋਮੈਸਟਿਕ ਵਾਇਲੈਂਸ ਹੁੰਦੀ ਹੈ, ਲਾਈਕ ਬੇਸਿਕ ਚੀਜ਼ਾਂ ਨੇ, ਜਿਵੇਂ ਬੱਚਿਆਂ ਦੀਆਂ ਫੀਸਿਸ ਨਹੀਂ, ਕੋਈ ਆਪਣੇ ਲੜਕੀਆਂ ਨੂੰ ਡਾਊਰੀ ਦੀ ਪ੍ਰੋਬਲਮ ਹੈ, ਕੁਛ ਪ੍ਰੋਬਲਮ ਹੈ। ਪਹਿਲਾਂ ਤਾਂ ਅਸੀਂ ਇਹ ਚੀਜ਼ ਨੂੰ ਬੰਦ ਕਰਨਾ ਚਾਹੁੰਦੇ ਹਾਂ ਬਿਲਕੁਲ ਹੀ। ਮੈਰਿਜਸ ਬਿਲਕੁਲ ਸਿੰਪਲ ਹੋਣੀਆਂ ਚਾਹੀਦੀਆਂ ਤਾਂ ਜੋ ਪੇਰੈਂਟਸ ਦੀ ਜਿਹੜੀ ਅਸਲੀ ਪੂੰਜੀ ਹੈ, ਉਹਨਾਂ ਦੀ ਇਨਵੈਸਟਮੈਂਟ ਹੈ, ਬੱਚਿਆਂ ਦੀ, ਬੇਟੀਆਂ ਦੀ ਪੜ੍ਹਾਈ 'ਤੇ ਲੱਗੇ, ਨਾ ਕਿ ਆਪਣੀਆਂ ਪ੍ਰੋਪਰਟੀਜ਼ ਵੇਚ ਕੇ ਅਸੀਂ ਕੁੜੀਆਂ ਦਾ ਵਿਆਹ ਕਰੀਏ। ਅਸੀਂ ਉਹਨਾਂ ਦਾ ਭਵਿੱਖ ਬਣਾਉਣਾ ਤਾਂ ਉਹਨਾਂ ਨੂੰ ਦਾਜ ਦਿਓ, ਉਹਨਾਂ ਨੂੰ ਐਜੂਕੇਟ ਕਰਕੇ ਤੋਰੋ ਤਾਂ ਜੋ ਕਮਾ ਵੀ ਸਕਣ, ਇੰਡੀਪੈਂਡੈਂਟ ਵੀ ਰਹਿਣ ਅਤੇ ਇੱਕ ਵਧੀਆ ਮਤਲਬ ਕਿ ਭਵਿੱਖ ਲੈ ਕੇ, ਇੰਸਟੈਡ ਆਫ ਇਹ ਮਤਲਬ ਕਿ ਆਪਾਂ ਕਹੀਏ ਕਿ ਇੱਕ ਵਧੀਆ ਜੋਬ ਫੈਸਿਲਿਟੇਟ ਕਰਵਾਵਾਂਗੇ। ਜਿਹੜੀਆਂ ਆਂਗਣਵਾੜੀ ਦੀਆਂ ਲੇਡੀਜ਼ ਨੇ, ਉਹਨਾਂ ਨੂੰ, ਬੱਚੇ ਨੇ, ਉਹਨਾਂ ਨੂੰ ਕੁਛ ਪ੍ਰੋਬਲਮ ਹੈ, ਉਹਦੇ ਵਿੱਚ ਵੀ ਅਸੀਂ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਲੋਕਾਂ ਜਾ ਰਹੇ, ਲੋਕਾਂ ਨਾਲ ਲੋਕਾਂ ਦੀ ਕੀ ਗੱਲਬਾਤ ਸਾਂਝੀ ਕਰ ਰਹੇ ਹੋ ਲੋਕਾਂ ਨਾਲ?
ਗੱਲਬਾਤ ਇਹ ਹੈ ਜੀ, ਮੇਨ ਮੁੱਦੇ ਜਿਹੜੇ ਲੋਕਾਂ ਦੇ, ਵਾਟਰ ਸਪਲਾਈ ਦੀ ਬਹੁਤ ਪ੍ਰੋਬਲਮ ਹੈ, ਸਵੇਰ ਦੇ ਟਾਈਮ ਪਾਣੀ ਹੀ ਨਹੀਂ ਆਉਂਦਾ ਅਤੇ ਦੂਸਰਾ ਮਤਲਬ ਪਾਣੀ ਦੇ ਵਿੱਚ ਇੱਕ ਮਤਲਬ ਕਿਤੋਂ ਨਾ ਕਿਤੋਂ ਪਾਈਪ ਦੀ ਲੀਕੇਜ ਹੋ ਰਹੀ ਹੈ, ਇੰਡਸਟਰੀ ਦਾ ਪਾਣੀ ਪੀਣ ਨੂੰ ਮਿਲ ਰਿਹਾ, ਤੇਜ਼ਾਬੀ ਪਾਣੀ ਹੈ। ਸਕਿੰਨ ਦੀਆਂ ਬਹੁਤ ਡਿਜ਼ੀਜ਼ਿਸ ਨੇ ਜਿਹੜੀ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ।
ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵਾਅਦੇ ਕਰਦੀ ਸੀ ਵੀ 1000 ਰੁਪਏ ਮਹਿਲਾ ਨੂੰ, ਤੁਹਾਨੂੰ ਉਹ ਵੀ ਲੋਕ ਕਹਿੰਦੇ ਹੋਣੇ ਆ ਵੀ।
ਦੇਖੋ ਜੀ, ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਦੇ ਵਿੱਚ ਜਦੋਂ ਉਹਨਾਂ ਦਾ ਰਾਜ ਸੀਗਾ, ਬਹੁਤ ਵਧੀਆ, ਸਭ ਨੂੰ, ਗਰੀਬਾਂ ਨੂੰ ਬਹੁਤ ਫੈਸਿਲਿਟੀਜ਼ ਮਿਲਦੀਆਂ ਸੀ। ਪੰਜ ਦਾਲਾਂ, ਕਿੰਨੇ ਕਿਲੋ ਕਣਕ ਪ੍ਰੋਵਾਈਡ ਹੁੰਦੀ ਸੀ, ਬਟ ਉਹ ਤਾਂ ਕੁਛ ਵੀ ਨਹੀਂ ਮਿਲ ਰਿਹਾ ਨਾ। ਅੱਜ ਤਾਂ 5 ਕਿਲੋ ਕਣਕ ਨਹੀਂ ਮਿਲਦੀ। ਲੋਕਾਂ ਦੇ ਨਾਮ ਕਟਾਏ ਗਏ ਨੇ ਵੋਟਰ ਉਹਦੇ ਵਿੱਚੋਂ, ਰਾਸ਼ਨ ਕਾਰਡ ਵਿੱਚੋਂ, ਤੁਹਾਡਾ ਨਾਮ ਨਹੀਂ ਹੈਗਾ ਜੀ, ਤੁਸੀਂ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਫੈਸਿਲਿਟੀ ਨਹੀਂ ਮਿਲ ਸਕਦੀ। ਬੁਢਾਪਾ ਪੈਨਸ਼ਨ ਸੀਗੀ, 51,000 ਰੁਪਈਆ ਬਾਦਲ ਸਰਕਾਰ ਵੱਲੋਂ ਪ੍ਰੋਵਾਈਡ ਕਰਾਇਆ ਜਾਂਦਾ ਸੀ ਕੁੜੀਆਂ ਦੇ ਮੈਰਿਜਸ 'ਤੇ, ਗਰੀਬ ਕੁੜੀਆਂ ਦੇ ਵਿਆਹਾਂ 'ਤੇ, ਅਤੇ ਉਹ ਜਿਹੀਆਂ ਜਿੰਨੀਆਂ ਵੀ ਫੈਸਿਲਿਟੀਜ਼ ਬੰਦ ਕੀਤੀਆਂ ਗਈਆਂ ਨੇ ਗਵਰਨਮੈਂਟ ਨੂੰ, ਉਹਨਾਂ ਨੂੰ ਦੁਬਾਰਾ ਬਹਾਲ ਕਰਵਾਇਆ ਜਾਏਗਾ ਤਾਂ ਜੋ ਗਰੀਬਾਂ ਨੂੰ ਉਹਨਾਂ ਦੀਆਂ ਲੋੜੀਂਦੀਆਂ ਸੇਵਾਵਾਂ ਪ੍ਰਦਾਨ ਕੀਤੀਆਂ ਜਾਣ।
ਠੀਕ ਹੈ।